ਮੇਰੀ ਗੱਲ ਸੁਣੋ, ਮੈਂ ਹੁਣ ਇਸ ਘਰ ਦੇ ਵਿੱਚ ਨਹੀਂ ਰਹਿਣਾ। ਮਤਲਬ ਇਹ ਮੈਂ ਘਰ ਦੇ ਵਿੱਚ ਨਹੀਂ ਰਹਿਣਾ ਤੇ ਨਹੀਂ ਰਹਿਣਾ।
ਮਤਲਬ ਕੀ? ਮੰਮੀ ਨੇ ਕੁਝ ਕਿਹਾ ਵਾ ਜਾਂ ਡੈਡੀ ਨੇ ਕੁਝ ਕਿਹਾ ਵਾ? ਉਹ ਜੇ ਉਹਨਾਂ ਨੇ ਕੁਝ ਕਿਹਾ ਵੀ ਆ ਤੇ ਕਿਸੇ ਰੀਜਨ ਨਾਲ ਕਿਹਾ ਹੋਊਗਾ। ਮੈਨੂੰ ਦੱਸ, ਮੈਂ ਕਰ ਲੈਣਾ ਗੱਲ। ਕੀ ਗੱਲ ਆ, ਰਹਿਣਾ ਕਿਉਂ ਨਹੀਂ ਆ?
ਮੈਨੂੰ ਕਿਸੇ ਨੇ ਕੀ ਕਹਿਣਾ, ਮੈਨੂੰ ਕਿਸੇ ਨੇ ਕੁਛ ਨਹੀਂ ਕਿਹਾ ਹੋਈ।
ਜੇ ਕਿਸੇ ਨੇ ਕੁਝ ਨਹੀਂ ਕਿਹਾ ਤੇ ਫਿਰ ਪ੍ਰੋਬਲਮ ਕੀ ਆ? ਕਾਹਤੋਂ ਇੱਥੇ ਨਹੀਂ ਰਹਿਣਾ?
ਮੈਨੂੰ ਕੋਈ ਪ੍ਰੋਬਲਮ ਨਹੀਂ ਹੈ। ਮੈਂ ਜਦੋਂ ਕਹਿ ਤਾ ਮੈਂ ਨਹੀਂ ਰਹਿਣਾ ਤੇ ਨਹੀਂ ਰਹਿਣਾ।
ਜਦੋਂ ਕੋਈ ਪ੍ਰੋਬਲਮ ਨਹੀਂ ਫਿਰ ਇੱਥੇ ਕਿਉਂ ਨਹੀਂ ਰਹਿਣਾ? ਤੇ ਜੇ ਇੱਥੇ ਨਹੀਂ ਰਹਿਣਾ ਤਾਂ ਫਿਰ ਕਿੱਥੇ ਰਹਿਣਾ?
ਤੁਸੀਂ ਨਾ ਇੱਥੇ ਕੋਈ ਲਾਗੇ ਬੰਨੇ ਹੋਰ ਕੋਈ ਘਰ ਲੱਭ ਲਓ, ਆਪਾਂ ਕਿਰਾਏ ਤੇ ਰਹਿ ਲਾਂਗੇ, ਪਰ ਮੈਂ ਇੱਥੇ ਨਹੀਂ ਜੇ ਰਹਿਣਾ।
ਯਾਰ ਤੂੰ ਪਾਗਲ ਹੋ ਗਈ ਆ? ਅਸੀਂ ਆਪਣਾ ਘਰ ਛੱਡ ਕੇ ਕਿਸੇ ਹੋਰ ਦੇ ਘਰ ਕਿਰਾਏ ਤੇ ਕਿਉਂ ਰਵਾਂਗੇ ਜੀ?
ਇਹੋ ਹੀ ਤੇ ਪ੍ਰੋਬਲਮ ਆ, ਇਹ ਤੁਹਾਡਾ ਘਰ ਨਹੀਂ ਆ, ਤੁਹਾਡੇ ਡੈਡੀ ਦਾ ਘਰ ਆ ਇਹ।
ਪੁੱਤ, ਇਹ ਘਰ ਵੀ ਤਾਂ ਤੁਹਾਡਾ ਹੀ ਆ ਨਾ।
ਉਹ ਤੇ ਡੈਡੀ ਜੀ ਸਮਝਾਉਣ ਦੀ ਗੱਲ ਕਰਨ ਡਿਆ ਉਦੋਂ ਦੀ, ਪਤਾ ਨਹੀਂ ਇਹਦੇ ਦਿਮਾਗ 'ਚ ਕੀ ਭਰਿਆ ਵਾ।
ਰਾਜ, ਤੈਨੂੰ ਬੇਟਾ ਇੱਥੇ ਕਿਸੇ ਚੀਜ਼ ਦੀ ਕਮੀ ਆ? ਤੈਨੂੰ ਕਿਹਾ ਕਦੀ, ਤੈਨੂੰ ਮੈਂ ਜਾਂ ਤੇਰੇ ਡੈਡੀ ਨੇ ਕਦੀ ਕੁਛ ਕਿਹਾ ਹੈ?
ਨਹੀਂ ਨਹੀਂ ਮੰਮੀ ਜੀ, ਤੁਸੀਂ ਮੈਨੂੰ ਕਦੀ ਕੁਛ ਨਹੀਂ ਕਿਹਾ, ਨਾ ਡੈਡੀ ਨੇ ਕਦੀ ਕੁਛ ਕਿਹਾ ਵਾ। ਤੁਸੀਂ ਤਾਂ ਮੈਨੂੰ ਪਿਆਰ ਹੀ ਬੜਾ ਕਰਦੇ ਜੇ, ਪਰ ਮੈਂ ਘਰ ਦੇ ਵਿੱਚ ਨਹੀਂ ਜੇ ਰਹਿਣਾ ਹੁਣ।
ਵੇਖਣ ਡਿਆ ਜੇ ਨਾ, ਪ੍ਰੋਬਲਮ ਵੀ ਕੋਈ ਨਹੀਂ ਆ। ਇੱਕ ਘੰਟੇ ਤੋਂ ਇਹੋ ਰੱਟ ਲਾਈ ਆ ਵੀ ਮੈਂ ਇਸ ਘਰ ਦੇ ਵਿੱਚ ਨਹੀਂ ਰਹਿਣਾ।
ਪੁੱਤ, ਤੁਸੀਂ ਆਪਣਾ ਘਰ ਛੱਡ ਕੇ ਕਿਰਾਏ ਤੇ ਜਾ ਕੇ ਰਹੋਗੇ ਤੇ ਲੋਕ ਸਾਨੂੰ ਕੀ ਕਹਿਣਗੇ? ਇਹ ਨਹੀਂ ਚੰਗਾ ਲੱਗਦਾ ਏਦਾਂ।
ਇਹੋ ਤਾਂ ਡੈਡੀ ਜੀ ਮੈਂ ਕਹਿਣ ਡਈ ਆ ਕਿ ਲੋਕੀ ਕੀ ਕਹਿਣਗੇ। ਵਿਆਹ ਕੇ ਮੈਂ ਇਹਨਾਂ ਦੇ ਨਾਲ ਆਈ ਆ, ਪਰ ਘਰ ਤੁਹਾਡੇ ਨਾਮ ਤੇ ਆ, ਇਹਨਾਂ ਦੇ ਨਾਮ ਤੇ ਨਹੀਂ ਹੈਗਾ।
ਰਾਜ, ਆਹ ਕੀ ਕਹਿਣ ਡਈ ਆ?
ਰਾਜ, ਇਹ ਕਿਹੜੀ ਤੂੰ ਗੱਲ ਕੀਤੀ ਹੈ? ਜੇ ਇਦਾਂ ਦੀ ਗੱਲ ਹੈ ਤਾਂ ਮੈਂ ਹੁਣੇ ਘਰ ਇਹਦੇ ਨਾਂ ਕਰ ਦਿੰਦਾ।
ਨਹੀਂ ਨਹੀਂ ਡੈਡੀ ਜੀ, ਇਦਾਂ ਦੀ ਕੋਈ ਗੱਲ ਨਹੀਂ ਆ। ਮੈਂ ਥੋੜੀ ਚਾਹੁੰਦੀ ਆ, ਇਹ ਘਰ ਤੁਹਾਡਾ ਆ, ਤੁਹਾਡਾ ਹੀ ਰਹੂਗਾ। ਮੇਰਾ ਉਹ ਕਹਿਣ ਦਾ ਮਤਲਬ ਨਹੀਂ ਜਿਹੜਾ ਤੁਸੀਂ ਸਮਝਣ ਡਏ ਜੇ।
ਪੁੱਤ ਰਾਜ, ਇਹ ਫਿਰ ਗੱਲ ਨਾ ਨਾ ਹੋਈ ਕੋਈ।
ਨਾਲ ਪੁੱਤ, ਤੁਸੀਂ ਸਾਨੂੰ ਇਸ ਉਮਰ 'ਚ ਦੋਵਾਂ ਨੂੰ ਇਕੱਲਿਆਂ ਨੂੰ ਛੱਡ ਕੇ ਚੱਲ ਜਾਓਗੇ? ਆ ਘਰ ਬਾਰ ਸਾਰਾ ਤੁਹਾਡਾ ਹੀ ਆ, ਅਸੀਂ ਕਿਹਨੂੰ ਦੇਣਾ?
ਉਹ ਨਹੀਂ ਨਹੀਂ ਮੰਮੀ ਜੀ, ਮੇਰਾ ਉਹ ਕਹਿਣ ਦਾ ਮਤਲਬ ਨਹੀਂ ਸੀ। ਮੈਂ ਤੇ ਇੱਥੇ ਤੁਹਾਡੀ ਸੇਵਾ ਕਰਨੀ ਆਈ ਆ ਤੇ ਸਾਰੀ ਉਮਰ ਸੇਵਾ ਹੀ ਕਰਦੀ ਰਹੂੰਗੀ। ਪਰ ਤੁਸੀਂ ਸਹੀ ਕਹਿਣ ਡਏ ਜੇ, ਤੁਹਾਨੂੰ ਛੱਡ ਕੇ ਨਹੀਂ ਜਾਂਦੇ ਅਸੀਂ, ਪਰ ਅਸੀਂ ਇੱਥੇ ਰਵਾਂਗੇ ਇੱਕ ਕਿਰਾਏਦਾਰ ਦੀ ਤਰ੍ਹਾਂ, ਕਿਉਂਕਿ ਜੇ ਕਿਰਾਇਆ ਦੇਣਗੇ ਨਾ ਤੇ ਮੈਨੂੰ ਵੀ ਚੰਗਾ ਲੱਗੂਗਾ ਕਿ ਮੈਂ ਕਿਸੇ ਹੱਕ ਨਾਲ ਇੱਥੇ ਰਹਿਣ ਡਈ ਆ। ਸੁਣ ਲਿਆ ਜੇ ਨਾ ਤੁਸੀਂ ਮੇਰੀ ਗੱਲ? ਜਾਓ ਪੈਸੇ ਲੈ ਕੇ ਆਓ ਤੇ ਡੈਡੀ ਨੂੰ ਰੈਂਟ ਦਿਓ।
ਪੁੱਤ ਰਾਜ, ਏਦਾਂ ਚੰਗੇ ਥੋੜਾ ਲੱਗੀਦਾ ਵਾ। ਆਪਣੇ ਘਰ 'ਚ ਕੌਣ ਕਿਰਾਇਆ ਦੇ ਕੇ ਰਹਿੰਦਾ?
ਨਹੀਂ ਨਹੀਂ ਡੈਡੀ ਜੀ, ਰੈਂਟ ਤੇ ਅਸੀਂ ਤੁਹਾਨੂੰ ਦੇਵਾਂਗੇ ਦੇਵਾਂਗੇ।
ਰਾਜ ਪੁੱਤ, ਇਹ ਘਰ ਤੁਹਾਡਾ ਵਾ। ਮੈਂ ਨਹੀਂ ਚਾਹੁੰਦਾ ਕਿ ਤੁਸੀਂ ਇੱਥੇ ਕਿਰਾਏਦਾਰ ਬਣ ਕੇ ਰਹੋ। ਬਾਕੀ ਅੱਗੇ ਤੁਹਾਡੀ ਮਰਜ਼ੀ ਹੈ।
ਜਾਓ ਤੁਸੀਂ ਪੈਸੇ ਲੈ ਕੇ ਆਓ, ਰੈਂਟ ਦਿਓ ਡੈਡੀ ਨੂੰ।
15,000 ਠੀਕ ਆ?
ਠੀਕ, 15,000 ਦੇ ਦਿਓ।
ਆਓ ਡੈਡੀ ਜੀ।
ਇਹਨਾਂ ਦੀ ਪੁੱਤ ਲੋੜ ਤਾਂ ਹੈ ਨਹੀਂ ਕੋਈ, ਅੱਗੇ ਤੁਹਾਡੀ ਮਰਜ਼ੀ ਹੈ।
ਚੱਲੀਏ।
ਚਲੋ।
ਪਤਾ ਨਹੀਂ ਕੀ ਸੋਚਦੀ ਮੈਡਮ, ਐ ਜੀ ਅੱਡ ਹੋਣਾ।
ਕੀ ਹੋ ਗਿਆ? ਇੱਥੇ ਆ ਕੇ ਕਿਉਂ ਬਹਿ ਗਏ ਜੇ?
ਕੀ ਹੋ ਗਿਆ? ਅੱਜ ਜੋ ਆਪਾਂ ਥੱਲੇ ਕੀਤਾ, ਬਹੁਤ ਵਧੀਆ ਕੰਮ ਕੀਤਾ ਆਪਾਂ। ਕੀ ਸੋਚਦੇ ਹੋਣਗੇ ਮੰਮੀ ਡੈਡੀ ਭਲਾ, ਆਪਣੇ ਘਰ ਦੇ ਵਿੱਚ ਕੋਈ ਕਿਰਾਏ ਤੇ ਰਹਿੰਦਾ? ਬਹੁਤ ਗਲਤ ਕੀਤਾ ਰਾਜ।
ਮੈਂ ਜੋ ਵੀ ਕੀਤਾ ਨਾ, ਬਿਲਕੁਲ ਸਹੀ ਕੀਤਾ ਵਾ।
ਸਹੀ ਕੀਤਾ? ਕੀ ਸਹੀ ਕੀਤਾ? ਨਹੀਂ, ਦੱਸ ਮੈਨੂੰ ਕੀ ਸਹੀ ਕੀਤਾ ਤੂੰ? ਬਹੁਤ ਚੰਗਾ ਕੰਮ ਕੀਤਾ, ਸਹੀ ਕੀਤਾ ਮੈਂ।
ਸ਼ਾਂਤ ਹੋ ਜਾਓ ਪਹਿਲਾਂ, ਠੰਡੇ ਦਿਮਾਗ ਨਾਲ ਮੇਰੀ ਗੱਲ ਤੇ ਸੁਣ ਲਓ।
ਦੱਸ।
ਤੁਹਾਨੂੰ ਪਤਾ ਨਾ, ਡੈਡੀ ਨੂੰ ਰਿਟਾਇਰ ਹੋਇਆਂ ਨੂੰ 6 ਮਹੀਨੇ ਹੋ ਗਏ।
ਤੇ ਫੇਰ?
ਤੇ ਯਾਰ, ਉਹਨਾਂ ਦੀ 3 ਮਹੀਨੇ ਤੋਂ ਪੈਨਸ਼ਨ ਆਉਣੀ ਬੰਦ ਹੋਈ ਆ, ਤੇ ਹਰੇਕ ਇਨਸਾਨ ਦੇ ਆਪਣੇ ਆਪਣੇ ਖਰਚੇ ਹੁੰਦੇ ਆ। ਸਾਨੂੰ ਹੁਣ ਕੀ ਪਤਾ ਵਾ ਕਿ ਉਹਨਾਂ ਕੋਲ ਕਿੰਨੀ ਕੁ ਸੇਵਿੰਗ ਹੈਗੀ ਆ ਕਿ ਨਹੀਂ ਹੈਗੀ। ਉੱਤੋਂ ਅਮਨ ਦੇ ਵੀ ਘਰ ਪ੍ਰੋਗਰਾਮ ਆ ਗਿਆ। ਤੁਸੀਂ ਪੁੱਛਿਆ ਕਦੀ ਉਹਨਾਂ ਨੂੰ ਆਪਾਂ ਕਿੱਥੋਂ ਕਰਕੇ ਜਾਣਾ ਵਾ, ਕਿੱਥੋਂ ਖਰਚਾ ਕਰਨਾ, ਕਿੱਥੋਂ ਨਹੀਂ? ਉਹ ਆਪੇ ਐਡਜਸਟਮੈਂਟ ਕਰ ਲੈਣਗੇ। ਅੱਜ ਮੈਂ ਸਵੇਰੇ ਜਦੋਂ ਚਾਹ ਦੇਣ ਨਹੀਂ ਗਈ ਉਹਨਾਂ ਦੇ ਕਮਰੇ 'ਚ, ਤੇ ਡੈਡੀ ਮੰਮੀ ਦੇ ਨਾਲ ਗੱਲਾਂ ਕਰਨ ਡਏ ਸੀ।
ਮੈਂ ਸੋਚਣ ਡਈ ਆ ਵੀ ਪੈਨਸ਼ਨ ਤੁਹਾਡੀ ਅਜੇ ਵੀ ਨਹੀਂ ਆਈ ਤੇ ਕੁੜੀ ਦੇ ਘਰ ਪ੍ਰੋਗਰਾਮ ਤੇ ਕਿਸ ਤਰ੍ਹਾਂ ਜਾਣਾ ਵਾ?
ਕੋਈ ਗੱਲ ਨਹੀਂ, ਕਰ ਲਾਂਗੇ ਕੋਈ ਨਾ ਕੋਈ ਬੰਦੋਬਸਤ।
ਬੰਦੋਬਸਤ ਕਿੱਥੋਂ ਕਰਨਾ ਵਾ?
ਹੂੰ।
ਤੁਸੀਂ ਇਸ ਤਰ੍ਹਾਂ ਕਰੋ, ਮੇਰੇ ਟੋਪਸ ਲੈ ਜਾਓ ਤੇ ਉਹ ਵੇਚ ਆਓ।
ਨਹੀਂ ਨਹੀਂ, ਟੋਪਸ ਨਹੀਂ ਵੇਚਣੀ।
ਤੇ ਫਿਰ ਕਮਲ ਕੋਲ ਫੜ ਲਓ ਪੈਸੇ।
ਕਮਲ ਕੋਲੋਂ ਕਿਹੜੇ ਮੂੰਹ ਨਾਲ ਮੰਗਾਂ ਯਾਰ, ਉਹਨੇ ਹੁਣ ਬੱਚਿਆਂ ਦੀਆਂ ਫੀਸਾਂ ਤਾਰੀਆਂ ਵਾਂ। ਨਾ ਮੈਂ ਉਹਦੇ ਕੋਲ ਮੰਗਣੇ, ਮੈਂ ਨਹੀਂ ਉਹਦੇ ਸਿਰ ਤੇ ਬੋਝ ਪਾਉਣਾ ਚਾਹੁੰਦਾ।
ਤੇ ਬੋਝ ਨਹੀਂ ਪਾਉਣਾ ਤਾਂ ਕੁਛ ਨਾ ਕੁਛ ਤੇ ਕਰਨਾ ਹੀ ਪੈਣਾ ਨਾ।
ਕੋਈ ਨਹੀਂ, ਮੈਂ ਬਾਹਰੋਂ ਲੱਭ ਲਿਆਉਣਾ ਕਿਤੋਂ ਨਾ ਕਿਤੋਂ, ਫੜ ਲੈਂਦੇ ਕਿਸੇ ਕੋਲੋਂ।
ਫੜਿਆ ਤੇ ਫੜੇ ਤੇ ਦੇਣਾ ਹੀ ਆ, ਤੇ ਉਹਦੇ ਕੋਲ ਘਰੋਂ ਮੰਗ ਲਓ ਤੁਸੀਂ ਪੈਸੇ।
ਉਹ ਜਦੋਂ ਪੈਨਸ਼ਨ ਆਊਗੀ ਫਿਰ ਦੇ ਦਾਂਗਾ ਉਹਨੂੰ।
ਮੈਨੂੰ ਉਸ ਟਾਈਮ ਬੜਾ ਬੁਰਾ ਫੀਲ ਹੋਇਆ। ਮੈਂ ਕਿਹਾ ਉਹਨਾਂ ਕੋਲ ਤੇ ਕੋਈ ਸੋਰਸ ਆਫ ਇਨਕਮ ਵੀ ਨਹੀਂ ਹੈਗਾ, ਉੱਤੋਂ ਤੁਸੀਂ ਘਰ ਦਾ ਖਰਚਾ ਵੀ ਨਹੀਂ ਦਿੰਦੇ ਤੇ ਨਾ ਹੀ ਕਦੀ ਉਹਨਾਂ ਨੂੰ ਪੁੱਛਿਆ ਜੇ ਖਰਚਿਆਂ ਬਾਰੇ।
ਮੈਂ ਪੁੱਛਿਆ ਸੀ, ਮੈਂ ਡੈਡੀ ਨੂੰ ਕਿਹਾ ਸੀ ਵੀ ਮੈਂ ਘਰ ਦਾ ਖਰਚਾ ਦਿਆ ਕਰੂੰਗਾ, ਉਹ ਨਹੀਂ ਲੈਂਦੇ ਮੇਰੇ ਤੋਂ।
ਇਸੇ ਕਰਕੇ ਮੈਂ ਕਿਹਾ ਵੀ ਆਪਾਂ ਕਿਰਾਇਆ ਦਿਆ ਕਰਾਂਗੇ। ਭਾਵੇਂ ਮੈਂ ਉਹਨਾਂ ਸਾਹਮਣੇ ਬੁਰੀ ਬਣ ਜਾਂਦੀ ਆ, ਪਰ ਉਹਨਾਂ ਨੂੰ ਪੈਸੇ ਤੇ ਮਿਲ ਜਾਇਆ ਕਰਨਗੇ ਆਪਣੇ ਖਰਚਿਆਂ ਵਾਸਤੇ।
ਸਹੀ ਕਹਿ ਰਹੀ ਹੈ ਰਾਜ ਤੂੰ। ਸੌਰੀ, ਮੈਂ ਤੈਨੂੰ ਨਾ ਗਲਤ ਸਮਝਿਆ, ਪਰ ਤੂੰ ਵੇਲਾ ਇਸ ਘਰ ਨੂੰ ਜੋੜਨ ਦੇ ਵਿੱਚ ਤੂੰ ਆਪ ਬੁਰੀ ਬਣ ਗਈ ਹੈ।
ਚਲੋ ਕੋਈ ਗੱਲ ਨਹੀਂ ਆ, ਹੁਣ ਤੁਸੀਂ ਮਾਫੀ ਨਾ ਮੰਗੋ। ਆਓ ਚੱਲੀਏ ਥੱਲੇ ਆਪਾਂ ਹੁਣ।